ਸੋਹਣ ਸਿੰਘ ਦਾ ਲੜਕਾ,
ਸੋਹਣ ਸਿੰਘ ਸੀ ਉਹਦਾ।
ਉਹਨਾਂ ਦਾ ਲੜਕਾ ਸੀਗਾ ਇੱਕ, ਇੱਕ ਸੋਹਣ ਸਿੰਘ, ਉਹਨਾਂ ਦੀ ਘਰ ਵਾਲੀ ਰਾਣੀ, ਇੱਕ ਉਹਨਾਂ ਦੀ ਨੂੰਹ, ਤਿੰਨ ਚਾਰ ਹੋਰ ਬੰਦੇ ਲੈ ਕੇ ਆਏ ਜੀ ਨਾਲ।
ਜੀ। ਹੂੰ ਜੀ, ਤੇ ਤੁਹਾਡੇ ਤੇ ਤੁਸੀਂ ਉਸ ਵੇਲੇ ਇਕੱਲੇ ਸੀਗੇ ਜਦੋਂ ਹਮਲਾ ਹੋਇਆ?
ਹਾਂਜੀ ਹਾਂਜੀ, ਇਕੱਲੇ ਮੈਨੂੰ ਉਹਨੇ ਫੜ ਲਿਆ, ਥੱਲੇ ਫੜ ਕੇ ਢਾਹ ਲਿਆ ਮੈਨੂੰ, ਵਾਲਾਂ ਤੋਂ ਫੜ ਕੇ ਸੱਟਾਂ ਮਾਰੀਆਂ, ਮੇਰੇ ਲੱਤਾਂ ਮਾਰੀਆਂ। ਮੁੰਡੇ ਨੇ ਇੰਨੀਆਂ ਗੰਦਾ ਗੰਦੀਆਂ ਗਾਲਾਂ ਕੱਢੀਆਂ ਜੀ ਮੈਨੂੰ ਬਹੁਤ ਜ਼ਿਆਦਾ।
ਇੱਕ ਬੰਦੇ ਨਾਲ ਮੈਂ ਚਪੇੜਾਂ ਮਾਰੀ, ਇੱਕ ਬੰਦਾ ਮੈਂ ਤਾਂ ਪਿੰਡ ਇਕੱਠਾ ਕਰਨਾ ਸੀ। ਆਹ ਥਾਣੇਦਾਰ ਕੋਲ ਮੈਂ ਰਿਪੋਰਟ ਦੇ ਕੇ ਆਹ ਨੰਬਰ ਦੇਖ ਲਓ ਜੀ।
ਇਹ- ਇੱਥੋਂ ਤੱਕ ਬਣੀ ਹੋਈ ਸੀ ਇਹਨੂੰ, ਇਸੇ ਕਰਕੇ ਅਸੀਂ ਇਹ ਇਹ ਇੰਨੇ ਨੂੰ ਉੱਚੀਆਂ ਬਣਾਈਆਂ ਸੀ। ਇਹ ਇਹਦੇ ਬਰਾਬਰ ਆਹ ਚੀਜ਼ ਬਰਾਬਰ ਬਣਾਈ ਹੋਈ ਹੈ।
ਹੂੰ
ਆਹ ਚੀਜ਼ ਬਰਾਬਰ ਵਾ ਕੇ ਇਹਨੂੰ ਕਿਹਾ ਸੀ ਥੜੀ ਤੋੜ ਲਾ, ਇਹਨੂੰ ਤੋੜ ਕੇ ਤੇ ਇੱਥੋਂ ਮੁੜ ਕੇ ਆਦਾ ਰਾਹ ਬਣਾ ਲਾ, ਛੋਟਾ ਜਿਹਾ ਬਣਾ ਲਾ। ਇਹ ਹੁਣ ਮੈਂ ਕਿਹਾ ਗਲਤ ਬਣੀ ਤੇਰੀ।
ਹੂੰ
ਮੈਂ ਕਿਹਾ ਚੱਲ ਮੈਂ ਢਾਹ ਦੇਣਾ, ਢਾਹ ਕੇ ਮੈਂ ਹੁਣ ਬਣਾ ਦੂੰਗਾ, ਸਹੀ ਗੱਲ, ਜਿੰਨਾ ਲੱਗੂਗਾ ਮਾਲ ਮੈਂ ਲਾ ਦੂੰ।
ਹੂੰ
ਫਿਰ ਉਸ ਤੋਂ ਬਾਅਦ ਮੈਂ ਨਾ ਗੱਲ ਹੋਈ ਨਹੀਂ, ਪੁੱਛਿਆ ਨਹੀਂ, ਦੱਸਿਆ ਨਹੀਂ, ਆਣ ਕੇ ਚੁੱਪ ਕਰਕੇ ਆਹ ਟੈਲਾਂ ਤੋੜਨਾ ਸ਼ੁਰੂ ਕਰਤਾ।
ਹੂੰ
ਘਰ ਨੂੰ ਤਾਂ ਕਰਿਆ ਦੇ ਅੰਦਰ ਸੀਗੀ, ਅੰਦਰੋਂ ਆ ਕੇ ਤੇ ਪਾਸੇ ਫੜ ਕੇ ਤੇ ਗਲ ਪੈ ਗਏ ਆ ਕੇ।
ਜਦ ਮੈਨੂੰ ਗੁੱਸਾ ਸੀਗਾ, ਮੈਂ ਉਹਨਾਂ ਥੜੀ ਤੋੜਤੀਆਂ। ਜਦ ਮੈਨੂੰ ਗੁੱਸਾ ਸੀਗਾ, ਮੈਂ ਉਹਨਾਂ ਥੜੀ ਤੋੜਤੀਆਂ। ਜਦ ਮੈਨੂੰ ਗੁੱਸਾ ਸੀਗਾ, ਮੈਂ ਉਹਨਾਂ ਥੜੀ ਤੋੜਤੀਆਂ।
ਜਿਹੜਾ ਕੌਲੇ ਤੋੜੇ ਗਏ ਨੇ ਤੁਹਾਡੇ ਨਾਲ, ਉਹ ਕਿਹਦੇ ਵੱਲੋਂ ਤੋੜੇ ਗਏ?
ਉਹ ਮੈਂ ਤੋੜਿਆ ਜੀ, ਮੈਂ ਮੁੱਕਰਦਾ?
ਜੀ, ਪਰ ਤੁਹਾਡੇ ਮਿਸਿਸ ਦਾ ਕਹਿਣਾ ਕਿ ਮੈਂ ਤੋੜੇ ਨੇ।
ਹਾਂ, ਕੋਈ ਸੋਚ ਮੈਂ ਮੈਸੇਜ ਤੋੜੀ, ਮੈਂ ਤੋੜਿਆ। ਜਦ ਲੜਦੇ ਸੀ, ਜਿਵੇਂ ਮਰਜ਼ੀ ਸਮਝ ਲਓ, ਮੈਂ ਹੀ ਤੋੜਿਆ ਜਾਂ ਇਹਨੇ ਤੋੜਿਆ। ਉਹਦਾ ਕੰਮ ਚੰਗਾ ਹੋ ਗਿਆ, ਵ- ਵਧੀਆ ਹੋ ਗਿਆ, ਉਰੇ ਪਰੇ ਹੋ ਗਏ। ਨਹੀਂ ਸ਼ਾਇਦ ਉੱਤੇ ਬੰਦਾ ਮਰ ਵੀ ਸਕਦਾ ਸੀ ਜਨਾਬ। ਅੱਛਾ, ਇੰਨਾ ਕੰਮ ਵਧੀਆ ਸੀਗਾ, ਉਹਦਾ ਕੰਮ ਚੰਗਾ ਹੋ ਗਿਆ, ਵ- ਵਧੀਆ ਹੋ ਗਿਆ, ਉਰੇ ਪਰੇ ਹੋ ਗਏ। ਨਹੀਂ ਸ਼ਾਇਦ ਉੱਤੇ ਬੰਦਾ ਮਰ ਵੀ ਸਕਦਾ ਸੀ ਜਨਾਬ। ਅੱਛਾ, ਇੰਨਾ ਕੰਮ ਵਧੀਆ ਸੀਗਾ।
ਹਾਂਜੀ, ਕੀ ਨਾਮ ਭੈਣ ਜੀ ਤੁਹਾਡਾ?
ਪਰਮਜੀਤ ਕੌਰ ਜੀ।
ਕੀ ਮਾਮਲਾ ਹੋਇਆ ਜੀ, ਤੁਸੀਂ ਜਮਾਲਪੁਰ ਥਾਣੇ ਪਹੁੰਚੇ ਹੋ ਕੰਪਲੇਂਟ ਕਰਵਾਉਣ ਵਾਸਤੇ?
ਵੀਰ ਜੀ, ਥੜੀ ਬਣਾਈ ਸੀ ਇਹਨਾਂ ਨੇ, ਥੜੀ ਇਹਨਾਂ ਨੇ ਢਾਹ ਦਿੱਤੀ, ਉਹ ਗਲਤ ਬਣਾਈ ਸੀ ਇਹਨਾਂ ਨੇ।
ਕਿਹੜੀ ਜਗ੍ਹਾ ਤੇ ਤੁਸੀਂ ਰਹਿਣ ਵਾਲੇ ਹੋ, ਕਿੱਥੋਂ ਦਾ ਵਾਕਿਆ ਹੈ?
ਪਾਮੀਆਂ ਕਲਾਂ ਜੀ, ਪਾਣੀ ਵਾਲੀ ਟੈਂਕੀ ਦੇ ਕੋਲ, ਟਾਵਰਾਂ ਦੇ ਕੋਲ।
ਜੀ, ਤੇ ਕਿਹਨਾਂ ਵੱਲੋਂ ਜਿਹੜੀ ਥੜੀ ਢਾਈ ਗਈ ਹੈ ਔਰ ਤੁਹਾਡੇ ਤੇ ਹਮਲਾ ਕੀਤਾ ਗਿਆ?
ਸੋਹਣ ਸਿੰਘ ਨੇ ਜੀ।
ਇਹ ਸੋਹਣ ਸਿੰਘ ਸੋਹਣ ਸਿੰਘ ਵੱਲੋਂ ਜੀ,
ਜੀ।
ਸੋ ਸੋਹਣ ਸਿੰਘ ਦਾ ਲੜਕਾ,
ਸੋਹਣ ਸਿੰਘ ਸੀ ਉਹਦਾ।
ਉਹਨਾਂ ਦਾ ਲੜਕਾ ਸੀਗਾ ਇੱਕ, ਇੱਕ ਸੋਹਣ ਸਿੰਘ, ਉਹਨਾਂ ਦੀ ਘਰ ਵਾਲੀ ਰਾਣੀ, ਇੱਕ ਉਹਨਾਂ ਦੀ ਨੂੰਹ, ਤਿੰਨ ਚਾਰ ਹੋਰ ਬੰਦੇ ਲੈ ਕੇ ਆਏ ਜੀ ਨਾਲ।
ਜੀ। ਹੂੰ ਜੀ, ਤੇ ਤੁਹਾਡੇ ਤੇ ਤੁਸੀਂ ਉਸ ਵੇਲੇ ਇਕੱਲੇ ਸੀਗੇ ਜਦੋਂ ਹਮਲਾ ਹੋਇਆ?
ਹਾਂਜੀ ਹਾਂਜੀ, ਇਕੱਲੇ ਮੈਨੂੰ ਉਹਨੇ ਫੜ ਲਿਆ, ਥੱਲੇ ਫੜ ਕੇ ਢਾਹ ਲਿਆ ਮੈਨੂੰ, ਵਾਲਾਂ ਤੋਂ ਫੜ ਕੇ ਸੱਟਾਂ ਮਾਰੀਆਂ, ਮੇਰੇ ਲੱਤਾਂ ਮਾਰੀਆਂ। ਮੁੰਡੇ ਨੇ ਇੰਨੀਆਂ ਗੰਦਾ ਗੰਦੀਆਂ ਗਾਲਾਂ ਕੱਢੀਆਂ ਜੀ ਮੈਨੂੰ ਬਹੁਤ ਜ਼ਿਆਦਾ।
ਤੇ ਇਹ ਪੂਰਾ ਮਾਮਲਾ ਜਿਹੜਾ ਥੜੇ ਨੂੰ ਲੈ ਕੇ ਹੋਇਆ ਹੈ?
ਹਾਂਜੀ ਹਾਂਜੀ।
ਜੀ ਭਾਜੀ ਜੀ
ਉਹਨਾਂ ਨੇ ਭੰਨ ਤੋੜ ਕਰਤੀ ਜੀ ਸਾਡੇ ਘਰ ਦੀ ਆ ਕੇ।
ਜੀ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਗੁਰਦੇਵ ਸਿੰਘ ਆ ਜੀ।
ਜੀ, ਕੀ ਪੂਰਾ ਮਾਮਲਾ ਇੱਕ ਵਾਰੀ ਤੁਹਾਡਾ?
ਤੇ ਪੂਰਾ ਮਾਮਲਾ ਇਹ ਹੈ ਤੇ ਥੜੀ ਬਣਾਈ ਸੀ ਇਹਨੇ, ਸੋਹਣ ਸਿੰਘ ਨੇ, ਉਹ ਥੜੀ ਬਣਾਈ ਸੀ ਗਲਤ।
ਹੂੰ ਅੱਛਾ ਜੀ।
ਪਹਿਲਾਂ ਥੜੀ ਠੀਕ ਸੀ, ਉਸ ਤੋਂ ਬਾਅਦ ਇਹਨੇ ਲਾ ਕੇ ਤਾਂ ਗਲੀ ਦੇ ਵਿੱਚ ਦਸ ਫੁੱਟ ਦੀ ਗਲੀ ਆ ਤੇ ਤਿੰਨ ਫੁੱਟ ਦੇ ਵਿੱਚ ਲਿਆ ਕੇ ਥੜੀਆਂ ਬਣਾਤੀਆਂ, ਪੌੜੀਆਂ ਬਣਾਤੀਆਂ। ਉਹ ਪੌੜੀਆਂ ਦੇ ਵਿੱਚ ਮੇਰੀ ਗੱਡੀ ਲੰਘਦੀ ਨਹੀਂ ਸੀਗੀ, ਇਸ ਕਰਕੇ ਮੈਂ ਉਹ ਪੌੜੀਆਂ ਢਾਹ ਤੀਆਂ ਨਾਲ ਢਾਹ ਕੇ ਮੈਂ ਕਿਹਾ ਵੀ ਮੈਂ ਸਰਪੰਚ ਨਾਲ ਗੱਲ ਹੋਈ ਸੀ, ਉਹ ਕਹਿੰਦਾ ਮੈਂ ਚੱਲ ਆਪਦੇ ਕੋਲੋਂ ਪੈਸੇ ਲਾ ਕੇ ਮੈਂ ਬਣਾ ਦਊਂਗਾ ਸਹੀ ਕਰਕੇ, ਵੀ ਨਾ ਇਹਨੂੰ ਦਿੱਕਤ ਆਵੇ ਨਾ ਮੈਨੂੰ ਦਿੱਕਤ। ਮੈਨੂੰ ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ, ਮੈਂ ਬਾਹਰ ਆ ਗਿਆ। ਤੇ ਅੱਜ ਦੁਪਹਿਰੇ ਜਾ ਕੇ ਇੱਕ ਡੇਢ ਦੋ ਵਜੇ ਦੀ ਗੱਲ ਆ, ਤੇ ਜਾ ਕੇ ਘਰ ਦੇ ਗ- ਗੱਲ ਪੈ ਗਏ। ਮੇਰੇ ਕੌਲੇ ਦੇ ਸਿਰ ਕਾਲਾ ਟਾਈਲਾਂ ਟੋਲ ਲਾਈਆਂ, ਕੌਲਿਆਂ ਤੇ ਟਾਈਲਾਂ ਲਾਈਆਂ ਸਾਰੀਆਂ, ਉਹ ਥੋੜ੍ਹੀਆਂ ਅੰਦਰਲਾ ਫਰਸ਼ ਲਾਇਆ ਸੀ ਉਹ ਤੋੜੇ ਇਹਨਾਂ ਦੇ ਅੰਦਰ ਵੜ ਕੇ। ਫਿਰ ਇਹ ਅੰਦਰ ਗਈ ਆ, ਇਹਨੂੰ ਇ- ਅੰਦਰੋਂ ਵੜ ਕੇ ਫੜ ਕੇ ਧੱਕੇ ਲੈ ਕੇ ਬਾਹਰ ਲੈ ਕੇ ਅ, ਕੁੱਟਿਆ ਮਾਰਿਆ ਜਾਂ ਲੱਤਾਂ ਮਾਰੀਆਂ, ਸਾਰੇ ਸੱਟਾਂ ਇਹਦੇ ਮਾਰੀਆਂ ਇਹਨਾਂ ਨੇ। ਤੇ ਉਸ ਤੋਂ ਬਾਅਦ ਜਿਹੜਾ ਅੰਦਰ ਸਮਾਨ ਪਿਆ ਸੀਗਾ, ਸਮਾਨ ਅੰਦਰ ਕੋਈ ਕੈਸ਼ ਪਿਆ ਸੀਗਾ, ਕੁਛ ਇੱਕ ਮੋਬਾਈਲ ਪਿਆ ਸੀਗਾ, ਨਾਲ ਮੋਬਾਈਲ ਵੀ ਚੱਕ ਕੇ ਲੈ ਗਏ, ਨਾਲ ਸਤਵੰਜਾ ਸੌ ਰੁਪਈਆ ਸੀ ਨਾਲ ਉਹ ਵੀ ਚੱਕ ਕੇ ਲੈ ਗਏ।
ਬਾਈ ਜੀ, ਕਿੰਨੇ ਵਜੇ ਦਾ ਵਾਕਿਆ ਜਿਹੜਾ?
ਇਹ- ਇੱਕ ਡੇਢ ਵਜੇ ਦੀ ਗੱਲ ਆ ਜੀ।
ਇੱਕ ਡੇਢ ਵਜੇ ਦੀ ਗੱਲ ਹੈ ਜੀ। ਤੁਹਾਨੂੰ ਇੰਨਾ ਟਾਈਮ, ਹੁਣ ਟਾਈਮ ਦੇਖ ਸਕਦੇ ਹੋ ਤੁਸੀਂ ਕਿੰਨਾ ਟਾਈਮ ਹੋ ਗਿਆ, ਇੰਨਾ ਲੇਟ ਪਹੁੰਚਣ ਦਾ ਇੱਥੇ ਕਾਰਨ ਕੀ ਹੈ?
ਅਸੀਂ ਸਾਰਾ ਐਂ ਸੀ, ਅਸੀਂ ਪਹਿਲਾਂ ਆਪ ਸਿਵਲ ਗਏ ਆ ਜੀ। ਸਿਵਲ ਜਾ ਕੇ ਅਸੀਂ ਮੈਡੀਕਲ ਕਰਾਉਣਾ ਸੀ ਆ। ਮੈਡੀਕਲ ਕਰਾਉਣ ਕਰਾਉਣ ਦੇ ਖਾਤਰ ਸਾਨੂੰ ਉੱਥੇ ਟਾਈਮ ਲੱਗ ਗਿਆ ਕਿ ਸਾਡਾ ਅਠਾਈਵਾਂ ਨੰਬਰ ਸੀ ਆ, ਉਹ ਵਾਰੀ ਸਾਈਡ ਨੰਬਰ ਤੇ ਲਾਉਂਦੇ ਮੈਡੀਕਲ ਕਰਦੇ ਆ। ਉਸ ਤੋਂ ਬਾਅਦ ਫਿਰ ਅਸੀਂ ਉਹ ਐਮ ਐਲ ਆਰ ਰਿਪੋਰਟ ਲੈ ਕੇ ਫਿਰ ਥਾਂ ਇੱਥੇ ਥਾਣੇ ਪਹੁੰਚੇ ਜੀ।
ਵੀ ਮਤਲਬ ਕਿ ਅੰਦਰੂਨੀ ਸੱਟਾਂ ਲੱਗੀਆਂ ਜੀ?
ਅੰਦਰੂਨੀ ਸੱਟਾਂ ਲੱਗੀਆਂ ਜੀ।
ਤੇ ਕੀ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਕੋਲ ਪਹੁੰਚੇ ਹੋ ਤੇ ਇੱਥੇ ਉਹਨਾਂ ਦੇ ਲਈ ਕੀ ਕਿਹਾ ਗਿਆ ਜੀ?
ਇਹ ਕਹਿੰਦੇ ਅਸੀਂ ਦੇਖਦੇ ਹਾਂ, ਅ, ਮੌਕਾ ਦੇਖ ਕੇ ਕਾਰਵਾਈ ਕਰਾਂਗੇ ਜੀ।
ਤੇ ਮੰਗ ਕੀ ਹੈ ਜੀ ਤੁਹਾਡੀ?
ਮੰਗ ਇਸ ਤਾਂ ਮੈਂ ਇਨਸਾਫ ਲੈਣਾ ਜੀ ਬਸ, ਕੋਈ ਨਹੀਂ, ਬਾਹਰ ਪਰਚਾ ਦਰਜ ਕਰਾਉਣਾ ਤੇ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਸੋਹਣ ਸਿੰਘ ਆ ਜੀ।
ਅ, ਸੋਹਣ ਸਿੰਘ ਜੀ, ਕੱਲ ਇੱਕ ਝਗੜਾ ਹੋਇਆ ਤੁਹਾਡਾ ਦੋ ਪਰਿਵਾਰਾਂ ਦਾ ਗੁਆਂਢ 'ਚ।
ਹਾਂਜੀ। ਮੈਂ ਹਾਂ, ਮੇਰਾ ਪਰਿਵਾਰ ਮਾਮਲਾ ਸਰ, ਛੇ ਮਹੀਨੇ ਪਹਿਲਾਂ ਮੇਰੀ ਕੋਲ ਥੜੀ ਬਣੀ ਹੋਈ ਆ, ਅੱਜ ਤੋਂ ਛੇ ਮਹੀਨੇ ਪਹਿਲਾਂ, ਸਿਆਲ ਤੋਂ ਪਹਿਲਾਂ ਦੀ।
ਕੀ ਪੂਰਾ ਮਾਮਲਾ ਹੈ? ਜੀ।
ਠੀਕ ਹੈ ਨਾ? ਤੇ ਉਸ ਦਾ ਉਹ ਨੌਲੇਜ ਸਾਰਿਆਂ ਨੂੰ ਹੈਗੀ ਵਾ। ਤੇ ਇਹਨੇ ਜਾ ਕੇ ਪੰਚਾਇਤ ਨੂੰ ਰਿਪੋਰਟ ਕੀਤੀ, ਕਹਿੰਦਾ ਜੀ ਇਹ ਥੋੜੀ ਵੱਧ ਬਣੀ ਹੋਈ ਆ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਜਦੋਂ ਮੇਰੇ ਮਿਸਤਰੀ ਲੱਗਣਗੇ ਨਾ ਤੇ ਮੈਂ ਤਰਵਾ ਦੂੰਗਾ। ਉੱਥੇ ਮੈਂ ਮੈਂਬਰ ਪੰਚਾਇਤ ਨੂੰ ਕੋਲ ਲਿਆ ਕੇ ਦਿਖਾਤੀ। ਉਹ ਕਹਿੰਦਾ ਵੀ ਚੱਲ ਸੋਹਣ ਸਿੰਘ ਤੂੰ ਤੋੜ ਦੀ। ਮੈਂ ਕਿਹਾ ਚੱਲ ਮੈਂ ਤੋੜ ਦੂੰਗਾ। ਕੱਲ ਪਰਸੋਂ ਮੇਰੇ ਕੋਲ ਮੌ- ਮਿਸਤਰੀ ਲੱਗ ਗਏ, ਮੈਂ ਤੋੜ ਕੇ ਪਿੱਛੇ ਕਰ ਲਈ। ਸਭ ਕੁਝ ਠੀਕ ਠਾਕ। ਚਾਰ ਵਜੇ ਤੱਕ ਮੇਰੇ ਨਾਲ ਰਿਹਾ ਬੰਦਾ ਉਹ ਜਿਹੜਾ ਮੇਰੇ ਗੁਆਂਢ ਆ, ਗੁਰਦੇਵ ਸਿੰਘ।
ਜੀ।
ਉਹ ਚਾਰ ਵਜੇ ਅਸੀਂ ਉਹਦੇ ਘਰੇ ਆ ਗਏ ਰਾਤ ਨੂੰ। ਜਦੋਂ ਮੈਂ ਸਵੇਰੇ ਉੱਠ ਕੇ ਪਾਣੀ ਲਾਉਣ ਗਿਆ ਤਾਂ ਨਾ ਉੱਥੇ ਥੜੀ, ਨਾ ਉੱਥੇ ਜਿਹੜਾ ਪ- ਪਲੇਟਾਂ ਰੱਖੀਆਂ ਹੁੰਦੀਆਂ ਥੜੀ ਉੱਪਰ, ਨਾ ਪਲੇਟਾਂ, ਨਾ ਥੜੀ, ਨਾ ਕੁਛ, ਬਿਲਕੁਲ ਧੋ ਕੇ ਸਾਫ਼ ਕੀਤਾ ਪਿਆ ਸੀਗਾ। ਫਿਰ ਜਦ ਤੂੰ ਮੇਰਾ ਘਰ ਦੇ, ਜਦ ਤੂੰ ਤੋੜ ਕੇ ਲੈ ਕੇ ਗਿਆ ਮੇਰਾ ਸਮਾਨ, ਤੇਰਾ ਫਰਜ਼ ਨਹੀਂ ਬਣਦਾ ਮੇਰੇ ਆਪਦੇ ਘਰੇ ਵੜ ਕੇ ਮੇਰੇ ਨਾਲ ਗੱਲ ਕਰ?
ਤੁਹਾਨੂੰ ਕਿ ਤੁਹਾਨੂੰ ਕਿਸੇ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ
ਮੈਂ ਖੁਦ ਦੇਖਿਆ ਜੀ, ਇਹ ਮੈਂ ਖੁਦ ਦੇਖਿਆ।
ਅੱਛਾ।
ਹਾਂ, ਮੈਂ ਖੁਦ ਦੇਖਿਆ।
ਸਮਾਨ ਲੈ ਜਾਂਦੇ ਤੁਸੀਂ?
ਹਾਂ ਹਾਂ, ਦੇਖਿਆ ਦੇਖਿਆ।
ਠੀਕ ਹੈ।
ਠੀਕ ਹੈ ਨਾ? ਰਾਤ ਨੂੰ ਅਸੀਂ ਵੀ ਮਾੜਾ ਖਾਣ ਪੀਣ ਵਾਲੇ ਬੰਦੇ ਹੁੰਦੇ, ਉਹ ਵੀ ਖਾਣ ਪੀਣਾ ਹੁੰਦਾ ਆ ਕੋ ਨਾਲ ਮੇਰਾ ਘਰ ਆ, ਕੋਠੇ ਤੋਂ ਖੜਾ ਸਭ ਕੁਝ ਦੀਦਾ ਮੈਨੂੰ।
ਹੂੰ।
ਤੋੜਦਾ ਮੈਂ ਦੇਖਿਆ ਵੇ ਇਹ।
ਠੀਕ ਹੈ।
ਨੰਗਾ ਸਿਰਾ। ਮੈਂ ਤਾਂ ਹੁਣ ਮੈਂ ਮੈਂ ਤਾਂ ਫੋਟੋ ਨਹੀਂ ਖਿੱਚਣੀ, ਮੈਂ ਫੋਟੋ ਖਿੱਚਣੀ ਸੀ। ਮੈਂ ਮੈਂ ਵੀ ਥੋੜਾ ਲਾਲ ਪਾਣੀ ਵਾਲਾ ਸੀਗੀ ਨਾ, ਉਹ ਵੀ ਐਨ ਟੱਲੀ ਸੀ ਪੂਰਾ ਜਦ ਤੋੜ ਕੇ ਲੈ ਕੇ ਗਿਆ।
ਠੀਕ।
ਉਸ ਤੋਂ ਬਾਅਦ ਸਵੇਰੇ ਮੈਂ ਕਿਹਾ ਚੱਲ ਦੇਖਦਾ ਕੀ ਕਰਦਾ ਉੱਥੇ। ਜਦ ਮੈਂ ਗਿਆ ਤਾਂ ਉੱਥੇ ਕੁਛ ਮਨਾ। ਫਿਰ ਮੈਂ ਇਹਦੇ ਸਰ ਨੂੰ ਬੈਠਾ ਜਿਹੜਾ ਡਾਕਟਰ ਮੋਹਣੀ ਆ, ਉਹਨੂੰ ਮੈਂ ਸਪੈਸ਼ਲ ਕਿਹਾ ਕਿ ਉਹਦੇ ਕੋਲ ਇੱਕ ਅੱਧਾ ਸਪੋਰਟਰ ਵੀ ਬੈਠਾ ਸੀਗਾ। ਮੈਂ ਕਿਹਾ ਤੇਰੇ ਜਮਾਈ ਨੇ ਆਹ ਕੁਛ ਕੀਤਾ ਰਾਤ। ਉਹਨੂੰ ਕਿਹਾ ਮੇਰਾ ਸਮਾਨ ਤਿਆਰ ਆਹ ਬਣਵਾ ਦੇ। ਪੰਚਾਇਤ ਦੇ ਨੌਲੇਜ ਦੀ ਗੱਲ ਹੈ ਕਿ ਜਿੰਨੀ ਉਹਨੂੰ ਚੰਗੀ ਲੱਗਦੀ, ਮੇਰਾ ਸਕੂਟਰ ਅੰਦਰ ਵੜਦਾ ਚਾਹੀਦਾ।
ਫਿਰ ਪੰਚਾਇਤ ਤੋਂ ਫਿਰ ਭੋਲੂ ਪੰਚ- ਪੰਚਾਇਤ ਮੈਂਬਰ ਆ ਗਿਆ ਮੌਕੇ ਤੇ, ਜਦੋਂ ਝਗੜਾ ਹੋ ਰਿਹਾ ਸਾਡਾ। ਉਹਨੇ ਇਹ ਟਾਈਮ ਲਿਆ ਪੰਜ ਵਜੇ ਦਾ। ਪੰਜ ਵਜੇ ਟਾਈਮ ਲੈ ਕੇ ਉਹਨੇ ਕਿਹਾ ਸਾਨੂੰ ਵੀ ਤੁਸੀਂ ਪੰਜ ਵਜੇ ਤੱਕ ਕੋਈ ਕਾਰਵਾਈ ਨਾ ਕਰਿਓ, ਪੰਜ ਵਜੇ ਅਸੀਂ ਦੋ ਪੰਚਾਇਤਾਂ ਬੈਠ ਕੇ ਤੁਹਾਡੀ ਥੜੀ ਬਣਾ ਦਾਂਗੇ। ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਤਾਂ ਥੜੀ ਬਣਨੀ ਚਾਹੀਦੀ ਆ, ਮੇਰਾ ਸਕੂਟਰ ਤੇ ਜਾਣਾ ਚਾਹੀਦਾ।
ਸਰ, ਪੰਚਾਇਤ ਤੋਂ ਪਹਿਲਾਂ ਹੀ ਉਹਨਾਂ ਦਾ ਕਹਿਣਾ ਵਾ, ਤੁਸੀਂ ਪੰਜ ਵਜੇ ਦੀ ਗੱਲ ਕਰਦੇ ਹੋ ਬੈਠਣ ਦੀ, ਤੇ ਉਹਨਾਂ ਦਾ ਕਹਿਣਾ ਵਾ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਉਹਨਾਂ ਦੇ ਘਰ ਦੇ ਉੱਤੇ ਬੰਦੇ ਲੈ ਕੇ ਜਾ ਕੇ ਹਮਲਾ ਕਰਤਾ ਸੀ।
ਮੈਂ ਜਦੋਂ ਪੰਚ ਹਾਂ, ਬੰਦਾ ਕੋਈ ਨਹੀਂ ਸੀਗਾ ਜੀ, ਮੈਂ ਇਕੱਲਾ ਸੀਗਾ। ਬੰਦਾ ਕੋਈ ਨਹੀਂ, ਇੱਕ ਬੰਦੇ ਦਾ ਮੈਂ ਚਪੇੜਾਂ ਮਾਰੀ, ਇੱਕ ਬੰਦਾ ਮੈਂ ਤਾਂ ਪਿੰਡ ਇਕੱਠਾ ਕਰਨਾ ਸੀ। ਆਹ ਥਾਣੇਦਾਰ ਕੋਲ ਮੈਂ ਰਿਪੋਰਟ ਦੇ ਕੇ ਆਹ ਨੰਬਰ ਦੇਖ ਲਓ ਜੀ।
ਨਹੀਂ, ਜਿਹੜੇ ਬਾਕ ਜਿਹੜਾ
ਪਰ ਉਹਨਾਂ ਦਾ ਇਹ ਵੀ ਕਹਿਣਾ ਜੀ ਘਰ ਦੇ ਵਿੱਚ ਕੋਈ ਵੀ ਮਰਦ ਨਹੀਂ ਸੀਗਾ, ਵੀ ਲੇਡੀਜ਼ ਸੀਗੀ।
ਮ- ਮਰਦ ਕਿੱਥੇ ਸੁੱਤਾ ਪਿਆ ਸੀ? ਮਰਦ ਅੰਦਰ ਸੀਗਾ। ਆਹ ਸਰ ਜੀ, ਆਹ ਥਾਣੇਦਾਰ, ਮੈਂ ਥਾਣੇ ਕੋਲ ਰਿਪੋਰਟ ਲਿਖਾਉਣ ਗਿਆ।
ਹੂੰ
ਮੈਂ ਕਿਹਾ ਜੀ ਉੱਥੇ ਝਗੜਾ ਹੋਣ ਦਾ ਮਸਲਾ ਵੀ ਮੇਰਾ ਹੋ ਗਿਆ ਨੁਕਸਾਨ ਜ਼ਿਆਦੇ, ਬਈ ਪੁਲਿਸ ਭੇਜੋ ਮੇਰੇ ਨਾਲ।
ਅੱਛਾ ਜੀ।
ਮੈਂ ਰਖਾ ਕੇ ਕਹਿੰਦਾ ਤੁਸੀਂ ਪੰਜ ਮਿੰਟ 'ਚ ਤੁਹਾਡੇ ਘਰੇ ਬੰਦੇ ਪਹੁੰਚਦੇ ਆ।
ਹੂੰ
ਇੱਥੇ ਦੇਖ ਕੇ ਹੱਕ ਹਾਰ ਕੇ ਅੱਜ ਕੱਲ੍ਹ ਤੁਹਾਨੂੰ ਕੀ ਪਤਾ ਪਨੀਰ ਸਾਲੀ ਖਰਾਬ ਆ।
ਤੁਹਾਨੂੰ ਨਹੀਂ ਲੱਗਦਾ ਸੋਹਣ ਸਿੰਘ ਜੀ, ਤੁਸੀਂ ਵੀ ਸਮਝਦਾਰ ਹੋ, ਸੂਝਵਾਨ ਹੋ।
ਸਰ ਜੀ, ਸਮਝਦਾਰ ਕਰਕੇ ਤਾਂ ਛੇ ਮਹੀਨੇ ਪਹਿਲਾਂ ਕੱਟ ਲਏ।
ਮੇਰੇ ਮੇਰਾ ਮੇਰਾ ਸਵਾਲ ਪੂਰਾ ਹੋ ਲੈਣ ਦਿਓ। ਤੁਸੀਂ ਸੂਝਵਾਨ ਹੋ, ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਸੀਗੀ? ਕਾਨੂੰਨ ਆਪਣੇ ਹੱਥਾਂ 'ਚ ਨਹੀਂ ਸੀ ਲੈਣਾ ਚਾਹੀਦਾ?
ਸਰ ਜੀ, ਪੁਲਿਸ ਕੋਲ ਤਾਂ ਤਲਾ ਤਲਾਹ ਦੇ ਗਿਆ ਜੀ, ਆਹ ਆਹ ਨੰਬਰ ਦਿੱਤਾ।
ਨਹੀਂ, ਝਗੜਾ ਕਰਨ ਤੋਂ ਬਾਅਦ ਇਤਲਾਹ ਦੇਣਾ।
ਨਹੀਂ ਜੀ ਸਰ ਜੀ, ਨਹੀਂ ਨਹੀਂ, ਝਗੜਾ ਕਿ ਗਿਆਰਾਂ ਵਜੇ ਤਲਾਹ ਦਿੱਤੀ ਪੁਲਿਸ ਨੂੰ, ਉੱਥੇ ਟਾਈਮ ਕਢਾ ਲਓ ਜਾ ਕੇ।
ਅੱਛਾ ਜੀ। ਜੀ।
ਗਿਆਰਾਂ ਵਜੇ ਤਲਾਹ ਪੁਲਿਸ ਕੋਲ ਗਈ ਹੈ ਮੇਰੀ, ਮੈਂ ਖੁਦ ਜਾ ਕੇ ਆਇਆ ਉੱਥੇ। ਕੈਮਰੇ ਚੈੱਕ ਕਰ ਲਓ ਕੱਲ੍ਹ ਦੇ, ਅੱਜ ਦੇ ਕੈਮਰੇ ਚੈੱਕ ਕਰ ਲਓ।
ਜੀ।
ਚਾਰ ਚੱਕਰ ਅੱਜ ਲਾ ਕੇ ਆਇਆ ਸਵੇਰ ਦਾ, ਅੱਜ ਫਿਰ ਕੈਮਰੇ ਚੈੱਕ ਕਰ ਲਓ।
ਜੀ। ਠੀਕ।
ਹਜੇ ਤੱਕ ਉੱਥੇ ਮੈਨੂੰ ਕੋਈ ਪੁੱਛਿਆ ਨਹੀਂ ਕਿਸੇ ਨੇ ਮੈਨੂੰ, ਨਾ ਪੁਲਿਸ ਨੇ ਪੁੱਛਿਆ।
ਜੀ। ਤੇ ਜਿਹੜਾ ਝਗੜਾ ਉਹ ਕਿੰਨੇ ਵਜੇ ਹੋਇਆ?
ਝਗੜਾ ਬਸ ਇਹ ਬਾਰਾਂ ਕੁ ਵਜੇ ਦੇ ਕਰੀਬ ਹੋਇਆ, ਬਾਰਾਂ ਸਾਢੇ ਬਾਰਾਂ, ਇੱਕ ਵਜੇ ਰੱਖ ਲਓ। ਚਲ ਆਪਾਂ ਕਿਹੜਾ ਘੜੀ ਦੇਖਦੇ ਸੀ, ਠੀਕ ਹੈ ਨਾ?
ਇੱਕ ਵਜੇ ਹੋਇਆ। ਹੂੰ
ਜਾਂ ਕੋਈ ਨਾ ਸੁਣਾਈ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਤੋੜੀਆਂ, ਉਹ ਬੋਲਦਾ ਨਹੀਂ, ਅੰਦਰ ਬੋਲਦਾ ਨਹੀਂ ਗਾ। ਉਹ ਜਨਾਨੀ ਆ ਕੇ ਬਾਹਰ ਤੂੰ ਤੂੰ ਮੈਂ ਮੈਂ ਕਰਨ ਲੱਗ ਗਈ। ਮੈਂ ਕਿਹਾ ਸਾਡੀ ਥੜੀਆਂ ਕਿਉਂ ਤੋੜੀਆਂ ਨੇ?
ਹੂੰ
ਜਦ ਮੈਨੂੰ ਗੁੱਸਾ ਸੀਗਾ, ਮੈਂ ਉਹਨਾਂ ਥੜੀ ਤੋੜਤੀਆਂ।
ਹੂੰ
ਕੁਹਾੜੀ ਲੈ ਕੇ ਮੇਰੇ ਘਰੇ ਕੁਹਾੜੀ ਮਾਰਨ ਲੱਗੀ, ਜੇ ਲੱਗ ਜਾਂਦੇ ਕੌਣ ਜ਼ਿੰਮੇਵਾਰ ਸੀ ਉੱਥੇ? ਬੰਦਾ ਤਾਂ ਲੁੱਕ ਕੇ ਬੈਠ ਗਿਆ ਕੁੱਛੜ 'ਚ ਵੜ ਕੇ।
ਹੂੰ
ਪਰ ਉਹਨਾਂ ਦਾ ਕਹਿਣਾ ਜੀ ਤੁਸੀਂ ਪੰਜ ਤੋਂ ਛੇ ਬੰਦੇ ਲੈ ਕੇ ਗਏ, ਜਿਹੜੇ ਤੁਹਾਡੇ ਵਰਕਰ ਵੀ ਆ ਜਿਹੜੇ ਉਹ ਵੀ ਨਾਲ ਗਏ ਨੇ ਜੀ, ਹਥੌੜਿਆਂ ਦੇ ਨਾਲ ਤੋੜਿਆ ਗਿਆ ਉਹਨਾਂ ਦੇ ਘਰ।
ਕੋਈ ਬੰਦਾ ਨਹੀਂ ਜੀ ਉੱਥੇ। ਕੁੱਟਣ ਦਾ ਇੱਕ ਕੋਈ ਇੱਕ ਬੰਦੇ ਨੂੰ ਤਾਂ ਮੈਂ ਕੁੱਟਣਾ ਉਹਨੂੰ, ਇੱਕ ਬੰਦਾ ਮੈਂ ਮੇਲਾ ਇਕੱਠਾ ਕਰਨਾ।
ਥੋੜਾ ਜਿਹੜਾ ਕੌਲੇ ਤੋੜੇ ਗਏ ਨੇ ਤੁਹਾਡੇ ਨਾਲ, ਉਹ ਕਿਹਦੇ ਵੱਲੋਂ ਤੋੜੇ ਗਏ ਨੇ?
ਉਹ ਮੈਂ ਤੋੜਿਆ ਜੀ, ਮੈਂ ਮੁੱਕਰਦਾ?
ਜੀ।
ਹਾਂ।
ਪਰ ਤੁਹਾਡੇ ਮਿਸਿਸ ਦਾ ਕਹਿਣਾ ਕਿ ਮੈਂ ਤੋੜੇ ਨੇ।
ਕੋਈ ਸੋਚ ਮੈਂ ਮੈਸੇਜ ਤੋੜੀ ਜਾਂ ਮੈਂ ਤੋੜਿਆ, ਜਾਂ ਲੜਦੇ ਸੀ ਜਿਵੇਂ ਮਰਜ਼ੀ ਸਮਝ ਲਓ, ਮੈਂ ਹੀ ਤੋੜਿਆ ਜਾਂ ਇਹਨੇ ਤੋੜਿਆ ਤੋੜਿਆ ਸੀ, ਹੋਰ ਕੋਈ ਗੁਨਾਹਗਾਰ ਨਹੀਂ ਉਹ ਚਾਹੇਗਾ।
ਹੂੰ ਜੀ।
ਸਾਡਾ ਘਰ ਦੇ ਨਾਲ ਆ, ਸਾਡਾ ਤੋੜਿਆ, ਅਸੀਂ ਨਹੀਂ ਤੋੜ ਸਕਦੇ ਇਹਨਾਂ ਦਾ।
ਹੂੰ ਹੂੰ
ਜਦ ਸਾਡਾ ਘਰ ਤੋੜਨਗੇ ਅਸੀਂ ਕਦੇ ਬਖਸ਼ਾਂਗੇ ਨੂੰ।
ਹੂੰ
ਉਹਦਾ ਕੰਮ ਚੰਗਾ ਹੋ ਗਿਆ, ਵ- ਵਧੀਆ ਹੋ ਗਿਆ, ਉਰੇ ਪਰੇ ਹੋ ਗਏ। ਨਹੀਂ ਸ਼ਾਇਦ ਉੱਤੇ ਬੰਦਾ ਮਰ ਵੀ ਸਕਦਾ ਸੀ ਜਨਾਬ। ਅੱਛਾ, ਇੰਨਾ ਕੰਮ ਵਧੀਆ ਸੀਗਾ ਜਿਵੇਂ ਕਰਦੇ ਨੇ।
ਅੱਛਾ ਜੀ।
ਹਾਂਜੀ, ਆਹ ਪੁਲਿਸ ਕੋਲ ਮੇਰੀ ਤਲਾਹ ਗਈ ਹੋਈ ਆ, ਆਹ ਦੇਖੋ ਪੁਲਿਸ ਵਾਲੇ ਦੀ। ਉਸ ਤੋਂ ਬਾਅਦ ਤੇ ਸ਼ਾਮ ਨੂੰ ਫੇਰ ਮੈਨੂੰ ਤਲਾਹ ਪੰਜ ਵਜੇ ਟਾਈਮ ਦਿੱਤਾ ਨਹੀਂ, ਫਿਰ ਕੋਈ ਪੰਜ ਪੰਜ ਵਜੇ ਨਹੀਂ ਸੁਣਿਆ ਹੈਗਾ।
ਹੂੰ
ਫਿਰ ਰਾਤ ਦਸ ਵਜੇ ਮੇਰਾ ਕੈਮਰਾ ਚੈੱਕ ਕਰ ਲਓ, ਦਸ ਵਜੇ ਪੁਲਿਸ ਅਫਸਰ ਮੇਰੇ ਕੋਲ ਆਇਆ, ਕਹਿੰਦੇ ਤੁਸੀਂ ਕੋਈ ਝਗੜਾ ਨਾ ਕਰਿਓ।
ਹੂੰ
ਮੈਂ ਕਿਹਾ ਅਸੀਂ ਝਗੜਾ ਝੁਗੜਾ ਹੀ ਕਰ ਦਿੰਦੇ। ਕਹਿੰਦਾ ਸਵੇਰੇ ਦਸ ਵਜੇ ਥਾਣੇ ਆ ਜਿਓ। ਮੈਂ ਦਸ ਵਜੇ ਥਾਣੇ ਕੁੱਤਿਆਂ ਵਾਂਗੂ ਬੈਠ ਬੈਠ ਕੇ ਆਇਆ।
ਹੂੰ
ਫਿਰ ਮੈਂ ਮੁਨਸ਼ੀ ਨੂੰ ਮਿਲਿਆ, ਮੈਂ ਕਿਹਾ ਯਾਰ ਤੁਸੀਂ ਮੈਨੂੰ ਕਹਿੰਦਾ ਨੰਬਰ ਤਾਂ ਹੀ ਮੈਂ ਰਿਪੋਰਟ ਲਿਖਾਈ ਸੀਗੀ। ਕਹਿੰਦੇ ਇਹ ਬੰਦਾ ਕੋਰਟ 'ਚ ਗਿਆ ਹੋਇਆ, ਕਹਿੰਦਾ ਆਹ ਨੰਬਰ ਉਹਦਾ, ਕੱਲ੍ਹ ਹੀ ਦਿੱਤਾ ਨੰਬਰ ਉਹਨੇ।
ਹੂੰ ਹੂੰ
ਮੈਂ ਦੋ ਤਿੰਨ ਵਾਰੀ ਦਸ ਫੋਨ ਕੀਤਾ, ਮੇਰਾ ਫੋਨ ਹੀ ਨਹੀਂ ਚੱਕ ਰਿਹਾ ਅਜੇ ਤੱਕ।
ਹੂੰ
ਤੂੰ
ਮੌਕੇ ਤੇ ਬੰਦਾ ਨਹੀਂ ਸੀ, ਲੇਡੀਜ਼ ਤੇ ਹੱਥੋਂ ਪਾਈ ਕਰਨੀ ਸਹੀ ਲੱਗਦਾ ਜੀ?
ਕੋਈ ਹੱਥੋਂ ਪਾਈ ਲੇਡੀਜ਼ ਨਹੀਂ ਕੀਤੀ ਹੈਗੀ, ਠੀਕ ਹੈ ਨਾ? ਆਹ ਦੇਖ ਲਓ ਤੁਸੀਂ, ਬਸ ਇੰਨਾ ਕੁਛ ਕਹਿੰਦੇ, ਧੰਨਵਾਦ।
ਹੂੰ ਨਹੀਂ, ਲੇਡੀਜ਼ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਸੱਟ ਵੀ ਲੱਗੀ ਆ, ਉਹਨਾਂ ਦੇ ਨਾਲ ਬਦਸਲੂਕੀ ਵੀ ਕੀਤੀ ਗਈ, ਉਹਨਾਂ ਦੇ ਕੱਪੜੇ ਵੀ ਫਟੇ ਨੇ।
ਸਰ ਜੀ ਜਦੋਂ ਠੀਕ ਆ ਜੀ, ਸੱਤ ਵਚਨ ਜੀ। ਉਹ ਲੇਡੀ ਬਹੁਤ ਕਹਿੰਦੀ ਹੁੰਦੀ ਆਹ ਲਓ ਜੀ, ਮੈਂ ਆਹ ਲੇਡੀ ਮੇਰੀ ਵੀ ਲੇਡੀ ਸਕੂਲ ਆ, ਫਿਰ ਮੈਂ ਵੀ ਕੁਛ ਬੋਲੂੰਗਾ, ਚੰਗਾ ਨਹੀਂ ਲੱਗਦਾ ਹੁੰਦਾ, ਠੀਕ ਹੈ ਨਾ? ਜੋ ਹੋਇਆ ਜਿਹੜਾ ਜੋ ਤੁਹਾਨੂੰ ਦੱਸਿਆ ਸਹੀ ਹੈ ਇੱਕ ਕਿਸਮ ਦਾ। ਠੀਕ ਹੈ ਜੀ, ਸੱਤ ਵਚਨ।
ਠੀਕ ਹੈ।